ਅੱਜ ਬਹੁਤ ਹੀ ਵੱਡਾ ਦਿਨ ਹੈ ਜੀ, ਮਦਰਸ ਡੇ ਹੈ, ਮਾਂ ਦਾ ਦਿਨ ਹੈ। ਪੂਰੀ ਦੁਨੀਆ ਦੇ ਵਿੱਚ ਮਾਂ ਦਾ ਦਿਨ ਮਨਾਇਆ ਜਾਂਦਾ, ਮਦਰਸ ਡੇ ਮਨਾਇਆ ਜਾਂਦਾ ਹੈ ਜੀ। ਆਪਣੀ ਮਾਂ ਦੇ ਨਾਲ ਇਹ ਦਿਨ ਮਨਾਉਣ ਵਾਸਤੇ ਮਾਂ ਦੇ ਪੈਰੀਂ ਹੱਥ ਲਾਇਆ, ਮਾਂ ਦਾ ਆਸ਼ੀਰਵਾਦ ਲਿਆ ਜੀ। ਔਰ ਮੇਰੇ ਪਰਮ ਮਿੱਤਰ ਕਸ਼ਮੀਰ ਸਿੰਘ ਮਿੰਟਾ, ਉਹਨਾਂ ਨੇ ਆਪਣੀ ਮਾਂ ਦਾ ਨੱਬੇਵਾਂ ਜਨਮ ਦਿਨ ਅੱਜ ਮਨਾਇਆ ਜੀ। ਅਖੰਡ ਪਾਠ ਸਾਹਿਬ ਕਰਾਏ ਗਏ, ਭੋਗ ਪਾਏ ਆ ਤੇ ਮਾਂ ਦਾ ਆਸ਼ੀਰਵਾਦ ਲਿਆ ਜੀ। ਸੋ ਮਾਵਾਂ ਦਾ ਸਾਡੇ ਅਹ, ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ ਜੀ। ਮਾਂ ਹੀ ਸਾਨੂੰ ਇਹ ਸੰਸਾਰ ਦਿਖਾਉਂਦੀ ਹੈ ਔਰ ਮਾਂ ਹੀ ਹੈ ਇੱਕ ਦੁਨੀਆ ਤੇ ਜਿਹੜੀ ਹਰ ਵਕਤ ਆਪਣੇ ਪੁੱਤ ਲਈ, ਆਪਣੀ ਧੀ ਲਈ ਦੁਆਵਾਂ ਮੰਗਦੀ ਹੈ। ਔਰ ਅੱਜ ਜਿੱਥੇ ਮਾਂ ਆਸ਼ੀਰਵਾਦ ਦੇ ਨਾਲ ਆਪਣੇ ਬੱਚਿਆਂ ਦੀ ਹਮੇਸ਼ਾ ਤਰੱਕੀ ਚਾਹੁੰਦੀ ਹੈ, ਅੱਜ ਸਾਡੇ ਦੇਸ਼ ਦੇ ਬਾਰਡਰ ਦੇ ਉੱਪਰ ਵੀ ਸਾਡੀਆਂ ਧੀਆਂ ਜਿਹੜੀਆਂ ਨੇ, ਜਿਹੜੀਆਂ ਮਾਵਾਂ ਵੀ ਨੇ, ਧੀਆਂ ਵੀ ਨੇ, ਤੇ ਉਹਨਾਂ ਉਹਨਾਂ ਨੂੰ ਵੀ ਯਾਦ ਕਰਦੇ ਆ, ਉਹਨਾਂ ਨੂੰ ਵੀ ਸਾਡਾ ਸਿਰ ਝੁਕਦਾ ਉਹਨਾਂ ਦੀ ਜਿਹੜੀ ਹੈ ਸੇਵਾ ਦੇ ਅੱਗੇ। ਔਰ ਕਿਉਂਕਿ ਮਾਂ ਜਿਹੜੀ ਹੈ, ਮਾਂ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਮਾਂ ਜਿਹੜੀ ਹੈ ਹਮੇਸ਼ਾ ਆਪਣੇ ਪੁੱਤ ਲਈ, ਆਪਣੇ ਕੰਮ ਲਈ, ਆਪਣੇ ਆਲੇ ਦੁਆਲੇ ਲਈ ਹਮੇਸ਼ਾ ਦੁਆ ਮੰਗਦੀ ਹੈ। ਔਰ ਮਾਂ ਨੂੰ ਬਹੁਤ ਵੱਡਾ ਰੁਤਬਾ ਜਿਹੜਾ ਗੁਰਬਾਣੀ ਦੇ ਵਿੱਚ ਵੀ ਦਿੱਤਾ ਗਿਆ ਜੀ। ਸੋ ਅੱਜ ਬਹੁਤ ਹੀ ਵੱਡਾ ਦਿਨ ਹੈ ਜੀ ਮਦਰਸ ਡੇ ਦਾ। ਮੈਂ ਆਪ ਸਭ ਨੂੰ ਇਸ ਮਦਰਸ ਡੇ ਦੇ ਉੱਪਰ, ਮਾਂ ਦੇ ਮੁਬਾਰਕ ਦਿਨ ਦੇ ਉੱਪਰ ਆਪ ਸਭ ਨੂੰ ਮੁਬਾਰਕਬਾਦ ਦੇਣਾ। ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀਆਂ ਮਾਵਾਂ, ਜਿਹੜੇ ਬਾਪ ਸਾਡੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਦੀ ਸੇਵਾ ਆਪਾਂ ਜ਼ਰੂਰ ਕਰਿਆ ਕਰੀਏ, ਉਹਨਾਂ ਦਾ ਕਹਿਣਾ ਜ਼ਰੂਰ ਮੰਨਿਆ ਕਰੀਏ, ਕਿਉਂਕਿ ਮਾਂ-ਬਾਪ ਹੀ ਨੇ ਦੁਨੀਆ ਦੇ ਵਿੱਚ ਜਿਹੜੇ ਤੁਹਾਨੂੰ ਕਦੇ ਵੀ ਗਲਤ ਗਾਈਡੈਂਸ ਗਾਈਡੈਂਸ ਨਹੀਂ ਕਰਦੇ, ਹਮੇਸ਼ਾ ਤੁਹਾਨੂੰ ਸਿੱਧੇ ਰਸਤੇ ਪਾਉਂਦੇ ਆ। ਹਮੇਸ਼ਾ ਮਾਂ ਦੀ ਗੱਲ ਸੁਣਿਆ ਕਰੋ, ਸਮਾਂ ਕੱਢਿਆ ਕਰੋ, ਮਾਂ ਕੋਲੇ ਬੈਠਿਆ ਕਰੋ। ਮਾਂ ਮਾਂ ਤੁਹਾਡਾ ਇੱਕ ਬਹੁਤ ਵੱਡਾ ਖਜ਼ਾਨਾ ਤੁਹਾਡੇ ਕੋਲੇ। ਮਾਂ ਦਾ ਆਸ਼ੀਰਵਾਦ ਲਓਗੇ ਤਾਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਏਗੀ। ਸੋ ਇੱਕ ਵਾਰ ਫਿਰ ਆਪ ਸਭ ਨੂੰ ਮੇਰੇ ਵੱਲੋਂ ਮਦਰਸ ਡੇ ਦੀਆਂ, ਮਾਂ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।